ਲੈ ਸੱਜਣੋ, ਝੋਟੀ ਇੱਕ ਲੱਗਿਆ ਦਿਖਾਉਣ ਤੇ ਆਪਣੇ ਬਹੁਤ ਖਾਸ ਅੰਕਲ ਜੀ ਕੋਲ ਪਹੁੰਚੇ ਹੋਏ ਆ ਅੱਜ। ਸੂਆ ਦੂਜਾ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਆਪਣੇ ਪਿੰਡ ਤੋਂ ਲੱਗਿਆ ਝੋਟੀ ਦਿਖਾਉਣ। ਬਿਲਕੁਲ ਜੈਨੂਅਨ ਸੱਜਣ ਨੇ, ਘਰੇਲੂ ਬੰਦੇ ਆ, ਕੋਈ ਵਪਾਰ ਵਾਲਾ ਸਿਸਟਮ ਨਹੀਂ ਤੇ ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, ਵਿਦ ਪ੍ਰੂਫ ਵਾਲਾ ਸਿਸਟਮ ਆ। ਤੇ ਗਰੀ ਘੁਮਾ ਦੀ ਕੈਮਰਾ, ਇਧਰਲੇ ਬੰਨੇ ਇਹਦੀ ਮਦਰ ਖੜੀ ਆ, ਮੇਲੇ 'ਚ ਦੁੱਧ ਚਵਾਇਆ ਹੋਇਆ ਤੇ ਝੋਟੀ ਦਾ ਆਪਦਾ ਰਿਕਾਰਡ ਵੀ ਬਹੁਤ ਚੰਗਾ ਪਹਿਲਣ ਦਾ। ਬਾਕੀ ਗੱਲਬਾਤ ਬਾਈ ਜੀ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ।
ਜਮਾ ਓਕੇ ਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
9872928818, ਨਾਮ ਹੈ ਮੇਰਾ ਰਣਜੀਤ ਸਿੰਘ।
ਨਾਮ ਸਰਦਾਰ ਰਣਜੀਤ ਸਿੰਘ, ਰਣਜੀਤ ਸਿੰਘ ਜੀ ਹੈ ਨਾ।
ਸਰਦਾਰ ਰਣਜੀਤ ਸਿੰਘ।
ਤੇ ਪਹਿਲਾਂ ਕਹਿ ਰਹੀ ਆ ਸਰਟੀਫਿਕੇਟ ਤੇ ਮਾਰਦੇ ਕੈਮਰੇ ਦੀ, ਮਦਰ ਦਾ ਸਰਟੀਫਿਕੇਟ ਆ, ਇੱਥੋਂ ਘੁਮਾ ਦੀ, ਕਿਉਂਕਿ ਮੇਰੇ ਪਿੰਡ 'ਚ ਮੇਲਾ ਕਰਾਇਆ ਸੀ ਸੱਜਣਾ ਨੇ, ਉਹਦੇ ਜਿਹਨੇ ਦੁੱਧ ਚਵਾਇਆ ਸੀਗਾ ਤੇ ਉਹਦੀ ਝੋਟੀ ਆ ਗਈ। ਥੋੜਾ ਜਿਹਾ ਕਹਿ ਲਈਏ ਬਈ ਘਰੇਲੂ ਹੋਣ ਕਰਕੇ ਥੋੜਾ ਡਰਦੀਆਂ ਨੇ ਨਾ।
ਹਾਂਜੀ, ਘਰ ਥੋੜਾ ਬੰਦੇ ਘੱਟ ਆਉਂਦੇ ਨੇ ਨਾ ਘਰੇ।
ਹਾਂ, ਥੋੜਾ ਡਰਦੀ ਜ਼ਰੂਰ ਆ। ਸੂਆ ਕਿਹੜਾ ਜੀ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ। ਤੇ ਸੂਈ ਕਿੰਨੇ ਦਿਨ ਦੀ ਹੋ ਗਈ ਅੱਜ?
ਸੂਈ ਅੱਜ 6 ਦਿਨਾਂ ਦੀ ਹੈ ਜੀ।
ਛੇਵਾਂ ਦਿਨ ਆ।
ਹਾਂਜੀ।
ਥੋੜੀ ਕਰੋ ਇਧਰਲੇ ਬੰਨੇ ਸੂਈ ਨੂੰ। ਬਾਈ ਕਹਿੰਦਾ ਅੱਜ ਛੇਵਾਂ ਦਿਨ ਹੈ। ਥੋੜਾ ਡਰਦੀ ਜ਼ਰੂਰ ਆ ਤੇ ਬਾਕੀ ਲੇਵਾ ਬੜਾ ਕਮਾਲ ਦਾ ਰੱਖਦੇ ਆ। ਕਰੀ ਗੁੱਠਾਂ ਗਾਠਾਂ ਕਰਾ ਦੀ ਗਾਂਹਲੇ ਬੰਨੇ ਚੈੱਕ। ਤੇ ਹਾਈਟ ਰਹੂਗੀ ਮੀਡੀਅਮ ਆ, ਪਰ ਉਦਾਂ ਝੋਟੀ ਇਹ ਕਹਿ ਸਕਦੇ ਆ ਵੀ ਬਾਹਲੀ ਕਮਾਲ ਦੀ ਆ ਬਾਈ। ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ ਨੇ?
ਹਾਂਜੀ। ਪਹਿਲੇ ਸੂਏ 14 ਕਿਲੋ।
14 ਕਿਲੋ। ਲੈ ਤੋੜ ਦੋ ਖੋਲ ਕੇ, ਐਂ ਦੀ ਗੇੜਾ ਕਢਾ ਦਿਓ। ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਆ, ਉਹ ਬਾਈ ਜੀ ਕਹਿੰਦੇ ਵੀ 14 ਕਿਲੋ ਕੰਡੇ ਵਾਲਾ ਦੰਦੀ ਰਹੀ ਆ, ਨਾਲ ਇਹਦੇ ਕੱਟਾ। ਤੇ ਦਿਨ ਜੇ ਗੱਲ ਕਰ ਲਈਏ ਆ ਗਿਆ ਜੈਨੂਅਨ ਆ ਛੇਵਾਂ ਦਿਨ। ਥੋੜਾ ਨੇੜਿਓਂ ਤੋੜ ਦਿਓ ਕਿਉਂਕਿ ਆਉਂਦੇ ਘੱਟ ਆ ਬੰਦੇ, ਉਹਦੇ ਕਰਕੇ ਮੈਂ ਕਹੂੰਗਾ ਵੀ ਥੋੜਾ ਡਰਦੇ ਨੇ ਪਸ਼ੂ। ਜਿੰਨੀ ਕੁ ਚੜਾਈ ਮੈਂ ਕਹੂੰਗਾ ਇਹਦੀ ਉੱਤੋਂ ਆ, ਓਨੀ ਕੁ ਚੜਾਈ ਇਹਦੀ ਨਾ ਥੱਲਿਓਂ ਲੇਵੇ ਦੀ ਵੀ ਆ।
ਹੋ ਹੋ
ਆ ਲੈ ਚੱਲ ਗਰੀ, ਥੋੜਾ ਦੂਰ ਹੋ ਕੇ ਦਿਖਾ ਦੇ ਵਿਊ ਕਰਕੇ, ਥੋੜਾ ਡਰਦੀ ਆ। ਲੈ ਚਲੋ, ਲੈ ਚਲੋ, ਬੱਚੇ ਤੇ ਲੈ ਚਲੋ। ਚਵਾਈ ਦੀ ਕਿਵੇਂ ਰਹੂਗੀ ਜੀ?
ਹੈ ਜੀ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਮੈਂ ਪੋਲੀ ਸਿਰੇ ਦੀ।
ਜਮਾ ਫੋਕੀ।
ਜਮਾ। ਕੋਈ, ਹਾਂਜੀ, ਕੋਈ ਸ਼ਰਲਾ ਨਹੀਂ ਫਰਲੇ ਧਾਰ ਐਨ ਪੋਲੀ।
ਠੀਕ ਹੈ ਗੱਲ, ਬੰਦ ਹੋ ਇੱਥੇ। ਠੀਕ ਹੈ ਗੱਲ, ਉਰਲੇ ਬੰਨੇ ਦਿਖਾ ਦੀ ਗਰੀ। ਤੇ ਲੇਵਾ ਮੈਂ ਇਹ ਕਹੂੰਗਾ ਵੀ ਫਿਕਸ ਜਾਂ ਲੇਵਾ, ਬਿਲਕੁਲ ਨਾਲ ਲੱਗਮਾ ਜਾਂ ਟੁੱਟਮਾ ਜਾਂ ਨਹੀਂ ਹੈਗਾ, ਜਾਂ ਆਪਾਂ ਕਹਿ ਦਈਏ ਵੱਡਾ ਹਨਾ ਲਫਾਫਾ ਜਾਂ ਹਿੱਲਣ ਜਿਹੇ ਵਾਲਾ ਨਹੀਂ ਹੈਗਾ ਥੱਲੋਂ ਸਿਸਟਮ।
ਨਾ ਜੀ।
ਤੇ 14 ਕਿਲੋ ਦੁੱਧ ਦਿੰਦੀ ਰਹੀ। ਦੁੱਧ ਕਿੰਨਾ ਕੁ ਲੰਮਾ ਸਮਾਂ ਦਿੰਦੀ ਆ ਬਈ?
ਦੁੱਧ ਇਹ 7-8 ਮਹੀਨੇ ਲੰਮਾ ਸਮਾਂ ਵਧੀਆ ਦਿੰਦੀ ਹੈ।
ਇਹ ਮੰਨ ਲਓ ਵੀ 2 ਕੁ ਮਹੀਨੇ ਲਗਭਗ ਪਹਿਲਾਂ ਛੱਡਣੀ ਪੈਂਦੀ ਆ।
ਹਾਂਜੀ, 2 ਮਹੀਨੇ ਪਹਿਲਾਂ ਛੱਡੀ ਸੀ ਸਾਰੀ ਇਹ।
ਠੀਕ ਆ ਗੱਲ। ਤੇ ਗਰੀ ਕੱਟੇ ਤੇ ਮਾਰਦੀ ਕੈਮਰਾ, ਬੱਚਾ ਦੇਖਣ ਨੂੰ ਐਂ ਲੱਗਦਾ ਜਿਵੇਂ ਮਹੀਨੇ ਦਾ ਹੋ ਰਿਹਾ ਹੁੰਦਾ ਨਾ।
ਹਾਂਜੀ।
ਆ ਤੇ ਗਰੋਥ ਚੰਗੀ ਆ ਤੇ ਦੁੱਧ ਵੀ ਚੰਗਾ ਤੇ ਬਾਕੀ ਮੇਨ ਗੱਲ ਸੁਭਾਅ ਦੀ ਠੰਡੀ ਆ। ਕਰਿਓ ਜੀ ਇੱਧਰਲੇ ਬੰਨੇ, ਥੋੜਾ ਡਰਦੀ ਆ ਸਾਥੋਂ, ਇੱਧਰਲੇ ਬੰਨੇ ਕਰ ਦਿਓ। ਇਸ ਵਾਰੀ ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ?
ਹਾਂ, ਇਸ ਟਾਈਮ ਵੀ 13 ਲੀਟਰ ਤਿਆਰੀ ਹੈ 6 ਦਿਨਾਂ ਦੀ ਇਹ।
6 ਦਿਨਾਂ ਦੀ ਕੋਲੇ 13 ਕਿਲੋ ਹਾਜ਼ਰ ਆ। ਇਹ ਇੱਥੋਂ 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 ਬਸ ਇੱਥੇ ਰੋਕ ਦੋ, ਰੋਕ ਦੋ, ਰੋਕ ਦੋ।
ਹਾਂ, 13 ਕਿਲੋ ਹਾਜ਼ਰ ਹੈ।
ਇਹ ਇੱਥੋਂ ਦਿਖਾ ਦੀ ਗਰੀ ਆਰਡਰ। ਬਟਨ ਵਾਲਾ ਲੇਵਾ ਆ ਗਿਆ ਤੇ ਸੁਭਾਅ ਦੀ ਆ ਗਈ ਠੰਡੀ ਸੀਲ। ਉਸ ਤਰ੍ਹਾਂ ਥੋੜਾ ਜਿਹਾ ਕਹਿ ਲਈਏ ਡਰਦੀ ਡਰਦੀ ਆ, ਉੱਪਰ ਜਿਹਾ ਕਰਦੀ ਆ, ਉੱਦਾਂ ਠੰਡੀ ਆ ਚਬਾਈ ਚ ਬਿਲਕੁਲ।
ਉੱਪਰ ਆ ਗਏ। ਹਾਂਜੀ।
ਕਿੰਨਾ ਦੁੱਧ ਪਾ ਦੂ ਜੀ ਐਤਕੀ ਇਹ ਪੀਕ ਲੈਵਲ ਤੇ?
ਇਹ ਕਿ 16-17 ਲੀਟਰ ਕਿਲੋ ਪਾਊ ਜੀ।
16-17 ਕਿਲੋ ਨਾ।
ਹਾਂਜੀ।
ਆ ਜਿਵੇਂ 13 14 ਪਹਿਲਾਂ ਨੇ ਪਾਇਆ ਵੀ 2 ਤੋਂ 3 ਕਿਲੋ ਦਾ ਵਧੇ ਸਕਦੀ ਆ।
14 ਪਹਿਲਾਂ 17 ਕਿਲੋ ਵਧੇ ਜਾਣਾ ਜੀ।
ਤੇ ਚਬਾਈ ਦੀ ਰਹੂਗੀ ਪੋਲੀ ਜਮਾ।
ਪੋਲੀ, ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ ਜੀ?
ਰੇਟ ਹੈ ਜੀ ਕਿੰਨਾ ਮਰਜ਼ੀ ਕਰਾ ਲਓ, 70,000 ਹੈ ਜੀ, 1,70,000।
1 ਲੱਖ ਮਹਾਂ ਕਿਤੇ ਇਕੱਲੇ 70 ਦੀ ਦੇਈ ਜਾਂਦੇ ਐਡੀ ਝੋਟੀ।
ਨਾ, 1,70,000।
ਠੀਕ ਹੈ ਗੱਲ ਆ। ਰੇਟ ਬਾਈ ਕਹਿੰਦਾ ਉੱਤਰਾ ਜਿੰਨਾ ਮਰਜ਼ੀ ਕਰਾ ਲਓ, 1 ਲੱਖ ਤੇ 70 ਦੀ ਦੇ ਦਾਂਗੇ। ਤੇ ਇਹਦੇ ਚੋਂ ਕਹਿ ਲਈਏ ਫਿਕਸ ਜਾਂ ਰੇਟ ਕੀ ਰਹੂਗਾ ਜਮੀ? ਜੇਬ 'ਚ ਜੇਬ 'ਚ ਪਾਉਣ ਵਾਲਾ ਜਮੀ ਜੀ, ਜਮੀ ਫਿਕਸ ਜਿਹਾ ਕੰਮੇ ਕਰਦੇ ਵੀ ਇੰਨੇ ਦੀ ਬਸ ਝੋਟੀ ਦੇ ਦੇਣੀ ਆਪਾਂ ਨੇ।
ਕਰਦਾ ਜੀ ਮਾਣ ਤਾਣ ਅਗਲਾ ਮੌਕੇ ਤੇ 5-10 ਹਜ਼ਾਰ। ਹਾਂਜੀ, ਆਪਾਂ ਨੇ 10,000 ਛੱਡਦਾ ਜੀ, 60 ਦੀ ਦੇ ਦਾਂਗੇ, 1,60 ਦੀ ਦੇ ਦਾਂਗੇ।
1.60 ਦੀ ਦੇ ਦਾਂਗੇ। ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
98729 28818, 28818।
ਹਾਂਜੀ, 98729 28818। ਕੇਰਾਂ ਹੋਰ ਤੋਰ ਦਿਓ ਜੀ ਖੋਲ ਕੇ ਐਨ ਵੀ। ਤੇ ਇੱਕ ਵਾਰੀ ਸੱਜਣੋ ਦੁਬਾਰਾ ਤੋਰ ਕੇ ਦਿਖਾ ਦੇਣਾ, ਥੋੜਾ ਡਰਦੀ ਜ਼ਰੂਰ ਆ, ਬਾਅਦ ਚੋਂ ਕੋਸ਼ਿਸ਼ ਕਰੂੰਗਾ ਵੀ ਇਹਦੀ ਮੈਂ ਕਲਿੱਪ ਲੈ ਕੇ ਨਾ ਜਿੱਥੇ ਜਿੱਥੇ ਵੀਡੀਓ ਝੋਟੀ ਖੜੀ ਆ ਉੱਥੇ ਉੱਥੇ ਲਾ ਦੂੰਗਾ ਨਾਲ ਮੇਲ ਕਾਫ। ਤੇ ਇਸ ਤੋਂ ਬਾਅਦ ਇਹਦੀ ਮਦਰ ਵੀ ਤੁਹਾਨੂੰ ਦਿਖਾ ਦੂੰਗਾ, ਡੀਪਲੀ ਦਿਖਾ ਦੂੰਗਾ ਡਿਟੇਲ ਨਾਲ। ਤੇ ਬਾਕੀ ਥਣ ਲੇਵੇ ਦੀ ਇਹ ਕਹੂੰਗਾ ਵੀ ਬਿਲਕੁਲ ਸਾਫ਼ ਆ ਗਈ, ਥੱਲਿਓਂ ਨਾਲ ਲੱਗਵਾਂ ਜਾਂ ਲੇਵਾ ਆ ਗਿਆ ਕਹਿ ਲਈਏ ਫਿਕਸ ਫਿਕਸ ਜਾਂ। ਉਹੀ ਗੱਲ ਆ ਵੀ ਤੀਜੇ ਸੂਏ ਜਾ ਕੇ ਬਾਈ ਆਪਦੀ ਮਾਂ ਦੇ ਬਰਾਬਰ ਹੀ ਵਗ ਜੂ।
ਮਾਂ ਦੇ ਬਰਾਬਰ ਜਾਊ ਜੀ ਜਮਾਂ ਤੀਜੇ ਸੂਏ ਜਾ ਕੇ।
ਠੀਕ ਆ ਗੱਲ, 19-20 ਕਿਲੋ ਦੇ ਲਗਭਗ।
ਹਾਂਜੀ,
ਹਾਂ, ਬੋਝ ਕੇ ਲੈ ਚਲੋ, ਐ ਨਹੀਂ ਲੈ ਚਲੋ, ਲੈ ਚਲੋ। ਸਿੰਗ ਆ ਗਿਆ ਗੋਲ ਬੰਦ। ਚਬਾਈ ਚਬਾਈ ਕਹਿੰਦਾ ਇਹ ਮੰਨ ਲਓ ਵੀ ਲਾਂਭਾ ਨਹੀਂ ਆਉਂਦਾ ਜਿਹੜਾ ਸੱਜਣ ਇਹਨੂੰ ਲੈ ਜਾਊਗਾ। ਚਬਾਈ ਚ ਬਿਲਕੁਲ ਪੋਲੀ ਤੇ ਇਹ ਮੰਨ ਲਓ ਠੋਸ ਚਬਾਈ ਦੀ ਹੋਊਗੀ। ਸ਼ਰਲਾ ਛਿੱਟਾ ਟਾਈਟ ਫੈਟ ਜੀ,
ਕੋਈ ਸ਼ਰਲਾ ਨਹੀਂ, ਜਮਾਂ ਵੱਜ ਮੁੱਠੀ ਧਾਰ ਆਉਂਦੀ ਹੈ ਨਾ, ਕੋਈ ਸ਼ਿਕਾਇਤ ਨਹੀਂ ਗੀ, 100 ਦਾ 100 ਹੀ ਹੈ।
ਕੋਈ ਭਾਰ ਬੋਝ ਵਾਲੀ ਸ਼ਿਕਾਇਤ ਆ? 100 ਦਾ 100 ਆ। ਠੀਕ ਆ ਗੱਲ ਆ। ਬਾਈ ਕਹਿੰਦਾ 100 ਦਾ 100 ਆ ਗਈ ਹਰੇਕ ਪੱਖ ਤੋਂ। ਤੇ ਇੱਥੋਂ ਮਾਰਦੀ ਕਰੀ ਕੈਮਰਾ, ਥੋੜਾ ਡਰਦੀ ਡਰਦੀ ਆ, ਆਰਡਰ ਰੱਖਦੀ ਆ ਬੜਾ ਕਮਾਲ ਦਾ। ਤੇ ਇੱਥੋਂ ਗਾਲੇ ਬੰਨੇ ਕਰਾ ਦੀ ਚੈੱਕ। ਤੇ ਹੁਣ ਲੈ ਆਈ ਕੈਮਰਾ ਇਹਦੇ ਵਾਲੀ ਮਦਰ ਦੇ ਇੱਧਰਲੇ ਬੰਨੇ, ਕਿਉਂਕਿ ਮਦਰ ਦੇ ਬਰਾਬਰ ਆ ਕੱਦ ਕਾਠ, ਥੋੜਾ ਉਹਦੇ ਨਾਲ ਉੱਚੀ ਲੰਘ ਜੂਗੀ ਨਾ।
ਹਾਂਜੀ,
ਇਹਦੀ ਮਾਂ ਦਾ ਆ ਸਰਟੀਫਿਕੇਟ ਆ ਗਿਆ, ਇੱਕ ਵਾਰੀ ਫਿਰ ਕਰਾ ਦੀ ਚੈੱਕ, ਕਿਉਂਕਿ ਇਹਨੇ ਮੇਲੇ ਦੁੱਧ ਚਬਾਇਆ ਹੋਇਆ, ਬਹੁਤ ਕਮਾਲ ਦੀ ਆ। ਇਹ ਮੰਨ ਲਓ ਵੀ ਚੰਗੇ ਰਿਕਾਰਡ ਵਾਲੀ ਝੋਟੀ ਦਿਖਾਈ ਆ ਤੁਹਾਨੂੰ। ਆਪ ਬਾਈ ਕਿਹੜੇ ਸੀਮਨ ਦੀ ਆ ਕੁਝ ਪਤਾ ਟੀਕੇ ਦਾ ਇਹਦਾ? ਕੱਟੀ ਦਾ
ਸੀਮਨ ਦਾ ਨਹੀਂ ਪਤਾ, ਇਹ ਭਾਈ ਆਪਣਾ ਸਰਕਾਰੀ ਸਾਹਣ ਦਾ ਨਾਂ ਦਾ ਨਹੀਂ ਪਤਾ ਕੀ ਜਿਹੜਾ ਹੈਗਾ।
ਸਰਕਾਰੀ ਦਾ। ਠੀਕ ਹੈ ਗੱਲ। ਆਪ ਬਾਈ ਕਹਿੰਦਾ ਆ ਗਈ ਸਰਕਾਰੀ ਸੀਮਨ ਦੀ। ਐਗਜੈਕਟ ਜੇ ਗੱਲ ਕਰ ਲਈਏ ਨਾਮ ਜਾਂ ਨੰਬਰ ਦਾ ਨਹੀਂ ਪਤਾ, ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਇਹ ਕੱਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਚੋ ਕੇ ਲੈ ਜਿਓ। ਧੰਨਵਾਦ ਜੀ।